ਇਸਾਈ ਬਣਨ ਦੇ ਨਾਲ ਜਾਂ ਯਿਸੂ ਮਸੀਹ ਨੂੰ ਮੰਨਣ ਦੇ ਨਾਲ ਇੱਕ ਇਨਸਾਨ ਨੂੰ, ਮੈਨੂੰ ਜਾਂ ਤੁਹਾਨੂੰ, ਕਿਸੇ ਨੂੰ ਵੀ ਕਿੰਨਾ ਧੰਨ ਮਿਲਦਾ ਹੈ? ਅਕਸਰ ਇਹ ਸਵਾਲ ਪੁੱਛਿਆ ਜਾਂਦਾ ਹੈ। ਤਾਂ ਇਸ ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਟੋਟਲ ਧੰਨ ਕਿੰਨਾ ਮਿਲਦਾ ਹੈ। ਸਭ ਤੋਂ ਪਹਿਲਾਂ ਮਿਲਦਾ ਹੈ ਵੈਰ ਅਤੇ ਵਿਰੋਧ ਦਾ ਧੰਨ। ਤੇ ਅਸੀਂ ਅਕਸਰ ਇਸ ਚੀਜ਼ ਨੂੰ ਦੇਖਦੇ ਵੀ ਹਾਂ ਕਿ ਸਭ ਤੋਂ ਪਹਿਲਾਂ ਧੰਨ ਕੀ ਮਿਲਦਾ ਹੈ ਸਾਨੂੰ? ਵੈਰ ਅਤੇ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਬਾਈਬਲ ਵਿੱਚ ਲਿਖਿਆ, ਧੰਨ ਹੋ ਤੁਸੀਂ ਜਦੋਂ ਲੋਕ ਤੁਹਾਡੇ ਨਾਲ ਮੇਰਾ ਕਰਕੇ, ਮੇਰਾ ਕਰਕੇ ਮਤਲਬ ਯਿਸੂ ਮਸੀਹ ਦਾ ਕਰਕੇ, ਯਿਸੂ ਮਸੀਹ ਨੇ ਸ਼ਬਦ ਕਹੇ ਨੇ, ਯਿਸੂ ਮਸੀਹ ਦਾ ਕਰਕੇ ਜਦੋਂ ਸਾਡੇ ਨਾਲ ਲੋਕ ਵੈਰ ਜਾਂ ਵਿਰੋਧ ਰੱਖਦੇ ਨੇ, ਉਹ ਹੈ ਸਾਡਾ ਪਹਿਲਾ ਧੰਨ। ਦੂਸਰਾ ਧੰਨ ਯਿਸੂ ਮਸੀਹ ਨੇ ਇਹ ਦੱਸਿਆ ਕਿ ਧੰਨ ਹੋ ਤੁਸੀਂ ਜਦੋਂ ਤੁਸੀਂ ਸਮਾਜ ਵਿੱਚੋਂ ਅਤੇ ਪਰਿਵਾਰਾਂ ਵਿੱਚੋਂ ਅਤੇ ਲੋਕ ਤੁਹਾਨੂੰ ਆਪਣੇ ਆਪ ਤੋਂ ਅਲੱਗ ਕਰਦੇ ਨੇ, ਤੁਹਾਨੂੰ ਤਿਆਗ ਦਿੰਦੇ ਨੇ, ਤੁਹਾਨੂੰ ਛੇਕਿਆ ਜਾਂਦਾ ਹੈ। ਪਹਿਲਾ ਧੰਨ ਹੈ ਵੈਰ ਤੇ ਵਿਰੋਧ ਦਾ, ਦੂਸਰਾ ਧੰਨ ਹੈ ਸਮਾਜ ਵਿੱਚੋਂ ਤਿਆਗਿਆ ਜਾਣਾ, ਤੀਸਰਾ ਧੰਨ ਹੈ ਠੱਠੇ ਮਾਰਨੇ, ਬੋਲੀਆਂ ਮਾਰਨੀਆਂ, ਮਜ਼ਾਕ ਉਡਾਉਣਾ। ਇਹ ਬਾਈਬਲ ਦੇ ਵਿੱਚ ਦਰਜ ਨੇ ਕਿ ਲੋਕ ਤੁਹਾਨੂੰ ਮੇਰੇ ਕਰਕੇ ਤੁਹਾਡਾ ਮਜ਼ਾਕ ਉਡਾਉਣਗੇ, ਤੁਹਾਨੂੰ ਠੱਠੇ ਮਾਰਨਗੇ, ਤੁਹਾਨੂੰ ਬੋਲੀਆਂ ਮਾਰਨਗੇ। ਤੇ ਇਹ ਹੈ ਜੀ ਸਾਡਾ ਤੀਸਰਾ ਧੰਨ। ਚੌਥਾ ਧੰਨ ਹੈ ਕਿ ਸਾਡਾ ਨਾਮ ਬੁਰਾ ਜਾਣ ਕੇ ਉਹ ਇਹਨੂੰ ਕੱਟ ਦੇਣਗੇ ਜਾਂ ਕੱਢ ਦੇਣਗੇ। ਜ਼ਿਆਦਾਤਰ ਨਾਨ ਕ੍ਰਿਸਚੀਅਨ ਕੰਟਰੀਜ਼ ਦੇ ਵਿੱਚ, ਸਾਡੀ ਇਹਨਾਂ ਕੰਟਰੀਜ਼ ਦੇ ਵਿੱਚ ਨਾਮ ਦੇ ਉੱਤੇ ਬਹੁਤ ਸਾਰੀ ਪੋਲਿਟਿਕਸ ਹੁੰਦੀ ਹੈ, ਨਾਮ ਦੇ ਉੱਤੇ ਬਹੁਤ ਸਾਰੇ ਫੈਸਲੇ ਲਏ ਜਾਂਦੇ, ਫਲਾਣੇ ਬੰਦੇ ਦਾ ਨਾਮ ਕੀ ਆ, ਫਲਾਣੇ ਬੰਦੇ ਦੀ ਜਾਤ ਕੀ ਆ, ਫਲਾਣੇ ਬੰਦੇ ਦਾ ਗੋਤ ਕੀ ਆ। ਤਾਂ ਜਦੋਂ ਕਿਸੇ ਨੂੰ ਪਤਾ ਲੱਗਦਾ ਕਿ ਇਹ ਮਸੀਹ ਆ, ਤਾਂ ਕਾਫੀ ਹੱਦ ਤੱਕ ਉਹਦਾ ਵਿਰੋਧ ਕੀਤਾ ਜਾਂਦਾ ਤੇ ਉਹਦੇ ਨਾਮ ਕੱਟੇ ਜਾਂਦੇ, ਉਹਨਾਂ ਦੇ ਬੈਨੀਫਿਟਸ ਬੰਦ ਕੀਤੇ ਜਾਂਦੇ, ਈਵਨ ਕਿ ਉਹਨਾਂ ਦੇ ਜਿਹੜੇ ਬੇਸਿਕ ਚੀਜ਼ਾਂ ਆ ਉਹਨਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਇਹ ਹੋ ਗਏ ਜੀ ਚਾਰ ਧੰਨ। ਇੱਕ ਲਾਸਟ ਧੰਨ ਮੈਂ ਤੁਹਾਨੂੰ ਕਿਹਾ ਸੀ ਵੀਡੀਓ ਦੇ ਐਂਡ ਵਿੱਚ ਦੱਸਾਂਗਾ, ਉਹ ਹੈ ਜਾਨ ਤੋਂ ਮਾਰ ਦੇਣਾ। ਖੁਦਾਵੰਦ ਦੇ ਕਲਾਮ ਦੇ ਵਿੱਚ ਲਿਖਿਆ, ਧੰਨ ਹੋਵੋਗੇ ਤੁਸੀਂ ਜਦੋਂ ਤੁਸੀਂ ਮੇਰੇ ਲਈ ਮਾਰੇ ਜਾਓਗੇ। ਲੋਕ ਤੁਹਾਨੂੰ ਫੜਵਾ ਦੇਣਗੇ, ਲੋਕ ਤੁਹਾਨੂੰ ਮਰਵਾ ਦੇਣਗੇ ਜਾਂ ਲੋਕ ਤੁਹਾਨੂੰ ਮਾਰ ਦੇਣਗੇ। ਸਿਰਫ ਤੇ ਸਿਰਫ ਕਿਉਂ? ਕਿਉਂਕਿ ਤੁਸੀਂ ਯਿਸੂ ਮਸੀਹ ਨਾਲ ਸੰਬੰਧ ਰੱਖਦੇ ਹੋ ਅਤੇ ਯਿਸੂ ਮਸੀਹ ਨੂੰ ਮੰਨਦੇ ਹੋ। ਤਾਂ ਇਹ ਹੈ ਸਾਡਾ ਟੋਟਲ ਧੰਨ। ਜਦੋਂ ਚਾਰ ਚੀਜ਼ਾਂ ਕਰਕੇ ਸਮਾਜ ਦਾ ਜਾਂ ਲੋਕਾਂ ਦਾ ਦਿਲ ਨਹੀਂ ਭਰਦਾ, ਉਸ ਤੋਂ ਬਾਅਦ ਕੀ ਕਰਦੇ ਨੇ? ਇੱਕ ਆਖਰੀ ਹੁੰਦਾ ਜਦੋਂ ਬੰਦੇ ਦੇ ਸਾਹ ਪ੍ਰਾਣ ਵਿੱਚੋਂ ਕੱਢ ਲਏ ਜਾਂਦੇ ਆ, ਬੰਦੇ ਨੂੰ ਮਾਰ ਦਿੱਤਾ ਜਾਂਦਾ। ਤੇ ਇਦਾਂ ਦੇ ਲੱਖਾਂ ਅਤੇ ਕਰੋੜਾਂ ਕਹਾਣੀਆਂ ਹਰ ਰੋਜ਼ ਆਪਾਂ ਦੇਖਦੇ ਹਾਂ ਪੂਰੇ ਵਰਲਡ ਦੇ ਵਿੱਚ ਹੁੰਦੀਆਂ ਆ, ਜਦੋਂ ਕ੍ਰਿਸਚਨਾਂ ਨੂੰ ਮਾਰਿਆ ਜਾਂਦਾ, ਮਰੋੜਿਆ ਜਾਂਦਾ, ਤੋੜਿਆ ਜਾਂਦਾ, ਸਿਰਫ ਤੇ ਸਿਰਫ ਇਸ ਕਰਕੇ ਕਿਉਂਕਿ ਉਹ ਪ੍ਰਭੂ ਯਿਸੂ ਮਸੀਹ ਦੇ ਨਾਲ ਸੰਬੰਧ ਰੱਖਦੇ ਨੇ। ਤਾਂ ਇਹ ਹੈ ਜੀ ਧੰਨ ਜਿਹੜਾ ਇੱਕ ਯਿਸੂ ਮਸੀਹ ਨੂੰ ਮੰਨਣ ਦੇ ਨਾਲ ਇੱਕ ਇਨਸਾਨ ਨੂੰ ਮਿਲਦਾ ਹੈ।